ਵਿਚਾਰ ਕੀਤੀ ਜਾਵੇ, ਕਿਉਂਕਿ ਕੱਲ੍ਹ ਰੋਜ਼ ਤੋਂ ਗੁਰਮਤਿ ਸਮਾਗਮ ਹੁੰਦੇ ਪਏ। ਮੈਂ ਤੇ ਕੇਵਲ ਆਪ ਰੱਬ ਵਰਗੀ।
ਫਿਰ ਸਤਿਗੁਰੂ ਅਗਾਂਹ ਤੁਰ ਪਏ। ਮੈਂ ਬੇਨਤੀ ਕਰਾਂ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਇੱਕ ਜਾਨੀ ਖਾਨ ਨਾਂ ਦਾ ਜਿਹੜਾ ਇਸਲਾਮ ਦੇ ਨਾਲ ਸੰਬੰਧ ਰੱਖਣ ਵਾਲਾ ਹਜ਼ੂਰ ਦੇ ਚਰਨਾਂ ਵਿੱਚ ਆਇਆ। ਉਹਦਾ ਜਿਹੜਾ ਚੇਲਾ ਸੀ, ਉਹਨੇ ਕਿਹਾ, ਜਿਹੜਾ ਗੁਰੂ ਸੀ ਨਾ, ਜਿਹਦਾ ਇਹ ਚੇਲਾ ਸੀ, ਉਹਨੇ ਕਿਹਾ, ਜਾ ਜਾ, ਜਿੰਨਾ ਮੈਂ ਤੈਨੂੰ ਪਰਮਾਤਮਾ ਦੀ ਬਾਬਤ ਦੱਸ ਸਕਿਆ, ਦੱਸ ਦਿੱਤਾ। ਹੁਣ ਪਤਾ ਕੀ ਕਰ, ਛੇਵੇਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਸ ਚਲਿਆ ਜਾ। ਹੁਣ ਉਹ ਰੱਬ ਦੇ ਘਰ ਦੀਆਂ, ਅਕਾਲ ਪੁਰਖ ਘਰ, ਵਾਹਿਗੁਰੂ ਦੇ ਘਰ ਦੀਆਂ ਬਾਤਾਂ ਜਿਹੜੀਆਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਤੈਨੂੰ ਦੱਸਣ। ਸਾਧ ਸੰਗਤ, ਇਹ ਸਤਿਗੁਰੂ ਜੀ ਦੇ ਕੋਲ ਆਏ।
ਤਕ ਦਰਸ ਨਿਹਾਰੀ। ਪੁੱਛਨ ਸਿੱਖ।